ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ NRI TV ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਵੱਡੀ ਖਬਰ ਭਾਰਤ ਪਾਕਿਸਤਾਨ ਨਾਲ ਜੁੜੀ ਹੋਈ ਹੈ। ਪਾਕਿਸਤਾਨ ਹੁਣ ਭਾਰਤ ਦੀ ਕਾਰਵਾਈ ਤੋਂ ਡਰਨ ਲੱਗਿਆ। ਤਾਂ ਹੁਣ ਇਸ ਦੇ ਚੱਲਦਿਆਂ ਜਿੱਥੇ ਇੱਕ ਪਾਸੇ ਇੱਕ ਵੱਡੇ ਐਕਸ਼ਨ ਹੈ ਜਿਹੜੇ ਭਾਰਤ ਵੱਲੋਂ ਲਏ ਜਾ ਰਹੇ ਨੇ ਤੇ ਪੰਜ ਵੱਡੇ ਫੈਸਲੇ ਲਏ ਗਏ ਨੇ। ਅਟਾਰੀ ਵਾਹਗਾ ਬਾਰਡਰ ਬੰਦ ਕਰ ਦਿੱਤਾ ਗਿਆ ਤੇ ਪਾਕਿਸਤਾਨੀਆਂ ਨੂੰ ਭਾਰਤ ਛੱਡਣ ਦੇ ਹੁਕਮ ਹੋ ਗਏ ਆ ਤੇ ਬਹੁਤ ਸਾਰੇ ਜਿਹੜੇ ਆ ਉਹ ਭਾਰਤ ਛੱਡ ਕੇ ਪਾਕਿਸਤਾਨ ਨਹੀਂ ਜਾਣ ਲੱਗੇ ਨੇ ਤੇ ਦੂਤਾਵਾਸ ਨੂੰ ਵੀ ਜਿਹੜਾ ਉਹ ਤਲਬ ਕੀਤਾ ਗਿਆ, ਪਾਕਿਸਤਾਨੀ ਦੂਤਾਵਾਸ ਨੂੰ ਭਾਰਤ ਵੱਲੋਂ ਜਿੱਥੇ ਤਲਬ ਕੀਤਾ ਗਿਆ ਤੇ ਉੱਥੇ ਹੀ ਹੁਣ ਪਾਕਿਸਤਾਨ ਵੀ ਘਬਰਾਉਣ ਲੱਗਿਆ। ਤਾਂ ਪਾਕਿਸਤਾਨ ਨੇ ਮੰਗ ਕੀਤੀ ਹੈ, ਅਪੀਲ ਕੀਤੀ ਹੈ ਕਿ ਸਰਜੀਕਲ ਸਟ੍ਰਾਈਕ ਵਾਲੀ ਕਾਰਵਾਈ ਜਿਹੜੀ ਆ ਭਾਰਤ ਨਾ ਕਰੇ। ਤਾਂ ਜਿੱਥੇ ਪੁਲਵਾਮਾ ਅਟੈਕ ਹੋਇਆ ਸੀ ਤਾਂ ਉਸ ਤੋਂ ਬਾਅਦ ਸਰਜੀਕਲ ਸਟ੍ਰਾਈਕ ਹੁੰਦੀ ਹੈ, ਤਾਂ ਇਸੇ ਦੇ ਚੱਲਦਿਆਂ ਪਾਕਿਸਤਾਨ ਦੇ ਰੱਖਿਆ ਮੰਤਰੀ ਦਾ ਵੱਡਾ ਬਿਆਨ ਸਾਹਮਣੇ ਆਇਆ ਤੇ ਭਾਰਤ ਪਾਕਿਸਤਾਨ ਦੇ ਬਾਰੇ ਉਹਨਾਂ ਨੇ ਕਿਹਾ ਹੈ ਕਿ ਸਰਜੀਕਲ ਸਟ੍ਰਾਈਕ ਵਾਲਾ ਕਦਮ ਨਾ ਚੁੱਕੇ ਭਾਰਤ। ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ ਤੇ ਜਿੱਥੇ ਦੇਖਿਆ ਜਾ ਰਿਹਾ ਹੈ ਕਿ ਪਹਿਲਗਾਮ 'ਚ ਹੋਏ ਹਮਲੇ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਸਖਤ ਕਦਮ ਹੈ ਜਿਹੜਾ ਭਾਰਤ ਵੱਲੋਂ ਚੁੱਕਿਆ ਜਾ ਰਿਹਾ ਹੈ। ਇੱਥੋਂ ਤੱਕ ਅਸਰ ਪੈ ਚੁੱਕਿਆ ਇਸ ਹਮਲੇ ਦਾ ਕਿ ਭਾਰਤ ਨੇ ਵੀਜ਼ੇ ਆ ਜਿਹੜੇ ਉਹ ਪਾਕਿਸਤਾਨੀਆਂ ਦੇ ਰੱਦ ਕਰ ਦਿੱਤੇ ਨੇ। 48 ਘੰਟਿਆਂ ਦਾ ਸਮਾਂ ਦਿੱਤਾ, 48 ਘੰਟਿਆਂ 'ਚ ਭਾਰਤ ਛੱਡਣ ਦੇ ਹੁਕਮ ਤੱਕ ਹੋ ਗਿਆ ਤੇ ਅਟਾਰੀ ਵਾਹਗਾ ਬਾਰਡਰ ਬੰਦ ਕਰ ਦਿੱਤਾ ਹੈ ਤੇ ਉੱਥੇ ਹੀ ਸਿੰਧੂ ਜਲ ਸਮਝੌਤਾ ਜਿਹੜਾ ਉਸ ਨੂੰ ਵੀ ਰੱਦ ਕਰ ਦਿੱਤਾ ਹੈ। ਤਾਂ ਸਿੰਧੂ ਜਲ ਸਮਝੌਤਾ ਵੀ ਰੱਦ ਕੀਤਾ ਗਿਆ ਤੇ ਉੱਥੇ ਹੀ ਜੋ ਕਮਿਸ਼ਨ ਹੈ ਉਸ ਵਿੱਚੋਂ ਵੀ ਜਿਹੜੇ ਆ ਅਧਿਕਾਰੀਆਂ ਦੀ ਗਿਣਤੀ ਘਟਾ ਦਿੱਤੀ ਗਈ ਹੈ ਤੇ ਹਾਈ ਕਮਿਸ਼ਨ ਚੋਂ ਜਿਹੜੀ ਆ ਉਹ ਗਿਣਤੀ ਘਟਾਈ ਗਈ ਆ ਭਾਰਤ ਵੱਲੋਂ। 55 ਦੀ ਥਾਂ ਹੁਣ ਸਿਰਫ 30 ਅਧਿਕਾਰੀ ਹੀ ਕੰਮ ਕਰਨਗੇ। ਤਾਂ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਐਕਸ਼ਨ ਮੋਡ 'ਚ ਹੈ ਤੇ ਲਗਾਤਾਰ ਸਖਤ ਤੋਂ ਸਖਤ ਫੈਸਲੇ ਲਏ ਜਾ ਰਹੇ ਆ ਭਾਰਤ ਵੱਲੋਂ ਤੇ ਜਿੱਥੇ ਪੰਜ ਵੱਡੇ ਫੈਸਲੇ ਲਏ ਗਏ ਆ ਕਿ ਅਟਾਰੀ ਵਾਹਗਾ ਬਾਰਡਰ ਬੰਦ ਕੀਤਾ ਗਿਆ ਤੇ ਉੱਥੇ ਹੀ ਕਮਿਸ਼ਨਾਂ ਵਿੱਚੋਂ ਅਧਿਕਾਰੀਆਂ ਦੀ ਗਿਣਤੀ ਘਟਾਈ ਗਈ ਆ। ਤਾਂ ਉਧਰ ਜੇਕਰ ਦੇਖਿਆ ਜਾਵੇ ਕਿ ਹੁਣ ਹੋਰ ਤੋਂ ਵੱਡੇ ਤੋਂ ਵੱਡੇ ਐਕਸ਼ਨ ਲਏ ਜਾ ਰਹੇ ਆ, ਤਾਂ ਹੁਣ ਇਸ ਐਕਸ਼ਨਾਂ ਤੋਂ ਕਿਤੇ ਨਾ ਕਿਤੇ ਡਰਨ ਲੱਗੇ ਆ ਪਾਕਿਸਤਾਨ, ਜਿਸ ਦੇ ਚੱਲਦਿਆਂ ਪਾਕਿਸਤਾਨ ਨੇ ਹੁਣ ਜਿਹੜਾ ਵੱਡਾ ਬਿਆਨ ਹੈ ਜਿਹੜਾ ਉਹ ਰੱਖਿਆ ਮੰਤਰੀ ਦਾ ਸਾਹਮਣੇ ਆਇਆ। ਰੱਖਿਆ ਮੰਤਰੀ ਦਾ ਕਹਿਣਾ ਹੈ ਕਿ ਸਰਜੀਕਲ ਸਟ੍ਰਾਈਕ ਵਾਲਾ ਕਦਮ ਨਾ ਚੁੱਕੇ ਭਾਰਤ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ NRI TV ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਵੱਡੀ ਖਬਰ ਭਾਰਤ ਪਾਕਿਸਤਾਨ ਨਾਲ ਜੁੜੀ ਹੋਈ ਹੈ। ਪਾਕਿਸਤਾਨ ਹੁਣ ਭਾਰਤ ਦੀ ਕਾਰਵਾਈ ਤੋਂ ਡਰਨ ਲੱਗਿਆ ਹੈ। ਤਾਂ ਹੁਣ ਇਸ ਦੇ ਚੱਲਦਿਆਂ ਜਿੱਥੇ ਇੱਕ ਪਾਸੇ ਇੱਕ ਵੱਡੇ ਐਕਸ਼ਨ ਹੈ ਜਿਹੜੇ ਭਾਰਤ ਵੱਲੋਂ ਲਏ ਜਾ ਰਹੇ ਨੇ ਤੇ ਪੰਜ ਵੱਡੇ ਫੈਸਲੇ ਲਏ ਗਏ ਨੇ। ਅਟਾਰੀ ਵਾਹਗਾ ਬਾਰਡਰ ਬੰਦ ਕਰ ਦਿੱਤਾ ਗਿਆ ਤੇ ਪਾਕਿਸਤਾਨੀਆਂ ਨੂੰ ਭਾਰਤ ਛੱਡਣ ਦੇ ਹੁਕਮ ਹੋ ਗਏ ਆ ਤੇ ਬਹੁਤ ਸਾਰੇ ਜਿਹੜੇ ਆ ਉਹ ਭਾਰਤ ਛੱਡ ਕੇ ਪਾਕਿਸਤਾਨ ਨਹੀਂ ਜਾਣ ਲੱਗੇ ਨੇ ਤੇ ਦੂਤਾਵਾਸ ਨੂੰ ਵੀ ਜਿਹੜਾ ਉਹ ਤਲਬ ਕੀਤਾ ਗਿਆ। ਪਾਕਿਸਤਾਨੀ ਦੂਤਾਵਾਸ ਨੂੰ ਭਾਰਤ ਵੱਲੋਂ ਜਿੱਥੇ ਤਲਬ ਕੀਤਾ ਗਿਆ ਤੇ ਉੱਥੇ ਹੀ ਹੁਣ ਪਾਕਿਸਤਾਨ ਵੀ ਘਬਰਾਉਣ ਲੱਗਿਆ। ਤਾਂ ਪਾਕਿਸਤਾਨ ਨੇ ਮੰਗ ਕੀਤੀ ਹੈ, ਅਪੀਲ ਕੀਤੀ ਹੈ ਕਿ ਸਰਜੀਕਲ ਸਟ੍ਰਾਈਕ ਵਾਲੀ ਕਾਰਵਾਈ ਜਿਹੜੀ ਆ ਭਾਰਤ ਨਾ ਕਰੇ। ਤਾਂ ਜਿੱਥੇ ਪੁਲਵਾਮਾ ਅਟੈਕ ਹੋਇਆ ਸੀ ਤਾਂ ਉਸ ਤੋਂ ਬਾਅਦ ਸਰਜੀਕਲ ਸਟ੍ਰਾਈਕ ਹੁੰਦੀ ਹੈ, ਤਾਂ ਇਸੇ ਦੇ ਚੱਲਦਿਆਂ ਪਾਕਿਸਤਾਨ ਦੇ ਰੱਖਿਆ ਮੰਤਰੀ ਦਾ ਵੱਡਾ ਬਿਆਨ ਸਾਹਮਣੇ ਆਇਆ ਤੇ ਭਾਰਤ ਪਾਕਿਸਤਾਨ ਦੇ ਬਾਰੇ ਉਹਨਾਂ ਨੇ ਕਿਹਾ ਹੈ ਕਿ ਸਰਜੀਕਲ ਸਟ੍ਰਾਈਕ ਵਾਲਾ ਕਦਮ ਨਾ ਚੁੱਕੇ ਭਾਰਤ। ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ ਤੇ ਜਿੱਥੇ ਦੇਖਿਆ ਜਾ ਰਿਹਾ ਹੈ ਕਿ ਪਹਿਲਗਾਮ 'ਚ ਹੋਏ ਹਮਲੇ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਸਖਤ ਕਦਮ ਹੈ ਜਿਹੜਾ ਭਾਰਤ ਵੱਲੋਂ ਚੁੱਕਿਆ ਜਾ ਰਿਹਾ ਹੈ। ਇੱਥੋਂ ਤੱਕ ਅਸਰ ਪੈ ਚੁੱਕਿਆ ਇਸ ਹਮਲੇ ਦਾ ਕਿ ਭਾਰਤ ਨੇ ਵੀਜ਼ੇ ਆ ਜਿਹੜੇ ਉਹ ਪਾਕਿਸਤਾਨੀਆਂ ਦੇ ਰੱਦ ਕਰ ਦਿੱਤੇ ਨੇ। 48 ਘੰਟਿਆਂ ਦਾ ਸਮਾਂ ਦਿੱਤਾ, 48 ਘੰਟਿਆਂ 'ਚ ਭਾਰਤ ਛੱਡਣ ਦੇ ਹੁਕਮ ਤੱਕ ਹੋ ਗਿਆ ਤੇ ਅਟਾਰੀ ਵਾਹਗਾ ਬਾਰਡਰ ਬੰਦ ਕਰ ਦਿੱਤਾ ਹੈ ਤੇ ਉੱਥੇ ਹੀ ਸਿੰਧੂ ਜਲ ਸਮਝੌਤਾ ਜਿਹੜਾ ਉਸ ਨੂੰ ਵੀ ਰੱਦ ਕਰ ਦਿੱਤਾ ਹੈ। ਤਾਂ ਸਿੰਧੂ ਜਲ ਸਮਝੌਤਾ ਵੀ ਰੱਦ ਕੀਤਾ ਗਿਆ ਤੇ ਉੱਥੇ ਹੀ ਜੋ ਕਮਿਸ਼ਨ ਹੈ ਉਸ ਵਿੱਚੋਂ ਵੀ ਜਿਹੜੇ ਆ ਅਧਿਕਾਰੀਆਂ ਦੀ ਗਿਣਤੀ ਘਟਾ ਦਿੱਤੀ ਗਈ ਹੈ ਤੇ ਹਾਈ ਕਮਿਸ਼ਨ ਚੋਂ ਜਿਹੜੀ ਆ ਉਹ ਗਿਣਤੀ ਘਟਾਈ ਗਈ ਆ ਭਾਰਤ ਵੱਲੋਂ। 55 ਦੀ ਥਾਂ ਹੁਣ ਸਿਰਫ 30 ਅਧਿਕਾਰੀ ਹੀ ਕੰਮ ਕਰਨਗੇ। ਤਾਂ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਐਕਸ਼ਨ ਮੋਡ 'ਚ ਹੈ ਤੇ ਲਗਾਤਾਰ ਸਖਤ ਤੋਂ ਸਖਤ ਫੈਸਲੇ ਲਏ ਜਾ ਰਹੇ ਆ ਭਾਰਤ ਵੱਲੋਂ ਤੇ ਜਿੱਥੇ ਪੰਜ ਵੱਡੇ ਫੈਸਲੇ ਲਏ ਗਏ ਆ ਕਿ ਅਟਾਰੀ ਵਾਹਗਾ ਬਾਰਡਰ ਬੰਦ ਕੀਤਾ ਗਿਆ ਤੇ ਉੱਥੇ ਹੀ ਕਮਿਸ਼ਨਾਂ ਵਿੱਚੋਂ ਅਧਿਕਾਰੀਆਂ ਦੀ ਗਿਣਤੀ ਘਟਾਈ ਗਈ ਆ। ਤਾਂ ਉਧਰ ਜੇਕਰ ਦੇਖਿਆ ਜਾਵੇ ਕਿ ਹੁਣ ਹੋਰ ਤੋਂ ਵੱਡੇ ਤੋਂ ਵੱਡੇ ਐਕਸ਼ਨ ਲਏ ਜਾ ਰਹੇ ਆ, ਤਾਂ ਹੁਣ ਇਸ ਐਕਸ਼ਨਾਂ ਤੋਂ ਕਿਤੇ ਨਾ ਕਿਤੇ ਡਰਨ ਲੱਗੇ ਆ ਪਾਕਿਸਤਾਨ, ਜਿਸ ਦੇ ਚੱਲਦਿਆਂ ਪਾਕਿਸਤਾਨ ਨੇ ਹੁਣ ਜਿਹੜਾ ਵੱਡਾ ਬਿਆਨ ਹੈ ਜਿਹੜਾ ਉਹ ਰੱਖਿਆ ਮੰਤਰੀ ਦਾ ਸਾਹਮਣੇ ਆਇਆ। ਰੱਖਿਆ ਮੰਤਰੀ ਦਾ ਕਹਿਣਾ ਹੈ ਕਿ ਸਰਜੀਕਲ ਸਟ੍ਰਾਈਕ ਵਾਲਾ ਕਦਮ ਨਾ ਚੁੱਕੇ ਭਾਰਤ।